ਮੈਂ ਪਰਜਿੰਦਰ ਇਹ ਗੱਲਬਾਤ ਹੋਈ ਅੱਜ ਜਿਹੜੇ ਇਨੀ ਪੁਲਿਸ ਪਹੁੰਚੇ ਮੈਂ ਥੋਵੀ ਵੀਰ ਜੋ ਟੱਪਿਆ ਮੇਰੀ ਆਪ ਦਾ ਉਰੇ ਦੁਕਾਨ ਹੈ ਤੇ ਮੈਂ ਉਰੇ ਦਾ ਵਸਨੀਕ ਹੈ ਇਹ ਬੜੀ ਮੰਦ ਭਾਗ ਗੱਲ ਕਰਨਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕਿ ਜਿਹੜਾ ਇੱਕ ਸ਼ਹਿਰ ਦਾ ਹਾਰਟ ਆਫ ਦਾ ਸਿਟੀ ਕਹਿੰਦੇ ਥੋਵੀ ਵੀਰ ਉਹਦੇ ਵਿੱਚ ਇਹ ਦੁਕਾਨਦਾਰ ਆਪ ਜਿੱਤ ਲੜਦੀ ਹੈ ਤੇ ਜਿਹੜੇ ਦੁਕਾਨਾਂ ਦੇ ਮੁੰਡੇ ਬੈਠੇ ਆ ਉਹ ਮੁੰਡੇ ਨਸ਼ਾ ਖਾ ਕੇ ਨਸ਼ਾ ਪੱਤਾ ਕਰਕੇ ਗਾਕਾਂ ਨੂੰ ਪਹਿਲਾਂ ਦਾ ਹੁੱਕੇ ਮਾਰਦੇ ਆ ਜੋ ਕਿ ਸੱਭੇ ਦਾ ਤੋਂ ਬਾਹਰ ਹੈ ਗਾਗ ਦੀ ਗਾਗ ਨੂੰ ਕਿ ਆਜ਼ਾਦੀ ਹੈ ਉਹ ਕਿਹੜੇ ਮਰਜ਼ੀ ਦੁਕਾਨ ਦੇ ਵਿੱਚ ਜਾਵੇ ਤੇ ਕਿੱਥੇ ਮਰਜ਼ੀ ਜ਼ਮਾਨ ਲਵੇ ਉਹਨੂੰ ਹੁੱਕੇ ਮਾਰਨ ਦਾ ਕੋਈ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ ਕਿਤੇ ਇੱਕ ਰੇੜੀ ਵੀਰ ਲਿਆਤਾ ਧੋਬੀ ਵੀਰ ਦੇ ਵਿੱਚ ਹੁੱਕੇ ਮਾਰਨ ਦਾ ਕੀ ਅਧਿਕਾਰ ਹੈ ਇਹਦਾ ਰੇੜੀ ਵਾਲ ਵੀਰ ਹੋਇਆ ਪਰ ਉਸ ਤੋਂ ਬਾਅਦ ਇਹ ਹੱਥੋਬਾਈ ਹੋਈ ਜੀ ਹੱਥੋਬਾਈ ਹੋਣ ਦਾ ਕੀ ਕੰਮ ਗੜ ਜਿੱਥੇ ਮਰਜੀ ਜਾਵੇ ਉਹਦੇ ਵੇ ਜਦੋਂ ਐਸਟੀਓ ਸਾਹਿਬ ਆਏ ਉਹਨਾਂ ਦੇ ਮੁਰੋ ਵੀ ਇੱਕ ਦੂਸਰੇ ਨਾਲ ਹੱਥੋ ਪਾਈ ਹੋਏ ਇਹ ਬੜੀ ਮੰਦ ਜੋ ਭਾਤ ਜੋਗੇ ਘਟ ਰਹਾ ਬਸਿੰਦੇ ਸ਼ਹਿਰ ਲਈਏ ਪੁਲਿਸ ਸੁਰੱਖਿਆ ਵਾਸਤੇ ਆਈ ਹੈ ਤੇ ਉਹ ਪੁਲਿਸ ਨੂੰ ਵੀ ਇਹ ਪੈਂਦੇ ਕਿ ਫਿਰ ਕਿਸਾ ਲ ਦੇ ਫਿਰ ਇਹ ਆਮ ਆਦਮੀ ਪਾਰਟੀ ਇਹ ਤਾਂ ਮਰੇ ਸਰਕਾਰ ਤੋਂ ਕੰਮ ਸੰਭਲ ਨਹੀਂ ਰਿਆ ਅਸੀਂ ਤਾਂ ਇਹਨਾਂ ਗੱਲ ਕਹਿਣਾ ਚਾਹਦੇ ਆ ਕਿ ਇਹ ਸਰਕਾਰ ਦੀ ਨਲਕੀ ਹੈ ਪ੍ਰਸ਼ਾਸਨ ਨੇ ਹੁੰਦੇ ਤੇ ਉਹਨਾਂ ਨੂੰ ਇੱਕ ਬੰਦੇ ਬੰਦੇ ਨਹੀਂ ਸੰਭਲਦੇ ਇੱਕ ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਨੂੰ ਸੁਮਾਲਣਾ ਉਹਨਾਂ ਤੋਂ ਆਪ ਦੇ ਬੰਦੇ ਨਹੀਂ ਸੰਭਲਦੇ ਮੇਰਾ ਨਾਮ ਸੋਨਾਤ ਬਲਸਲ ਇਹੋਇਆ ਮਾਮਲਾ ਅੱਜ ਤੋਂ ਵੀਆਰ ਦੇ ਇੱਕ ਗੋਠੀਵੜ੍ਹ ਬਾਈ ਇੱਕ ਸਾਰੀ ਸੈਂਟਰ ਦੋਨਾਂ ਨੇ ਬੰਦੇ ਬਾਹਰ ਹੋਕਿੰਗ ਵਾਲੇ ਰੱਖੇ ਹੋਏ ਐ ਜਿਹੜੇ ਕਿ ਨਸ਼ਾ ਪਤਾ ਖਾ ਕੇ ਆਵਾਜ਼ਾਂ ਮਾਰਦੇ ਐ ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ ਬਿਲਕੁਲ ਮਿਸਵੇਵ ਕਰਦੇ ਕਰਦੇ ਆਪਸ ਵਿੱਚ ਗਾਲ੍ਹਾਂ ਗਲੋਚ ਹੋ ਗਈ ਬੋਰਡ ਚੱਲ ਪਏ ਜਦੋਂ ਐਸਐਚਓ ਸਾਹਿਬ ਆਏ ਪੁਲਿਸ ਆਈ ਉਹਨਾਂ ਨਾਲ ਨਜਾਇਜ਼ ਧੱਕਾ ਮੂਕੀ ਕੀਤੀ ਗਈ ਉਹਨਾਂ ਦੇ ਸਾਹਮਣੇ ਵੀ ਗਾਲ੍ਹਾਂ ਕਾਲੀ ਕੱਢੇਗੇ ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ ਉਹਨਾਂ ਨਾਲ ਹੁੱਡਿੰਗ ਕੀਤੀ ਗਈ ਬਹੁਤ ਨਜਾਇਜ਼ ਹੋਇਆ ਕੰਮ ਉਧੇ ਉਹ ਬਜ਼ਾਰ ਸਾਰਾ ਘਟਾ ਹੋ ਗਿਆ ਤੁਸੀਂ ਦੇਖ ਲਓ ਬਜ਼ਾਰ ਦਾ ਹਾਲਾਤ ਉਹ ਸਾਰੀ ਧੱਕਾ ਮੱਕੀ ਹੋਇਆ ਨਜਾਇਜ਼ ਜੀ ਹੋਇਆ ਜਿਹੜਾ ਹੋਇਆ ਬਜ਼ਾਰਾਸ ਤੋਂ ਮਾੜਾ ਹੈ ਕਿਹੜਾ ਬਜ਼ਾਰਾ ਹੈ ਥੋਬੀ ਬਜ਼ਾਰ ਮੇਨ ਬਜ਼ਾਰ ਹੈ ਬਹੁਤ ਮਾੜੀ ਗੱਲ ਹੈ ਮੰਦ ਭਾਦ ਦੀ ਗੱਲ ਹੈ ਬਜ਼ਾਰਾਸ ਦੀ ਅਸਲੀ ਜੀ ਇਹਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਹਕਾਂ ਨੂੰ ਹੱਕਾ ਮਾਰਦੇ ਨੇ ਉਹ ਉਦੋਂ ਆਉਂਦੇ ਆ ਕੇ ਅਸੀਂ ਲੜ ਰਹੇ ਸੀਗੇ ਜੋ ਪੀਐਸਆਰ ਆ ਜੀ ਅਸੀਂ ਉਹ ਰੋਕਿਆ ਕੋਸ਼ਿਸ਼ ਕੀਤੀ ਅਸੀਂ ਐਸਐਸਪੀ ਸਾਹਿਬ ਨੂੰ ਬੁਲਾਇਆ ਇਹਨਾਂ ਨੇ ਐਸਐਸਪੀ ਸਾਹਿਬ ਨਾਲ ਵੀ ਧੱਕਾ ਮੁਕੀ ਹੋਇਆ ਤੇ ਸਾਡੇ ਨਾਲ ਵੀ ਹੋਇਆ ਅਸੀਂ ਵੀ ਨਹੀਂ ਲੜਦੇ ਰਹੇ ਅਸੀਂ ਇਹਨੂੰ ਹਟਾਉਂਦੇ ਵੀਰੇ ਇਹਨੇ ਐਸਐਸਪੀ ਸਾਹਿਬ ਦੇ ਵੀ ਧੱਕਾ ਮੁਕੀ ਕੀਤਾ ਘਾਟ ਨੂੰ ਕੀਤਾ ਇਹਨੇ ਬਦਲੇ ਹਰਾਸਤੇ ਇਹ ਹਸਪਤਾਲ ਨੇ ਕਿੰਨੇ ਬੰਦੇ ਲਾਇਆ ਪਰ ਉਹਨਾਂ ਨੇ ਕੋਸ਼ਿਸ਼ਾਂ ਨਹੀਂ ਕਰਾਉਂਦੀ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀਏ ਗਲਤ ਸਨ ਉਸ ਤੋਂ ਬਾਅਦ ਪੀਐਸਆਰ ਪਾਰਟੀਆਂ ਬਾਅਦ ਚ ਬੁਲਾਈਆਂ ਨੇ ਪਹਿਲਾਂ ਅਸੀਂ ਚਾਰ ਮੁਲਾਜ਼ਮੀ ਸੀਗੇ ਦੋ ਐਸਐਸਪੀ ਸਾਹਿਬ ਸੀ ਦੋ ਸਾਡੇ ਨਾਲ ਸੀਗੇ ਸਾਡੇ ਨੂੰ ਤਾਂ ਕੋਕੀ ਹੋਇਆ